ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਲੋ ਜੀ, ਅੱਜ ਅਸੀਂ ਲੈ ਕੇ ਆਏ ਹਾਂ ਇੱਥੇ ਲਾਹੌਰੀ ਚਨਾ, ਹੈ ਨਾ, ਜਿਹਨੂੰ ਕਿ ਅਸੀਂ ਕਹਿੰਦੇ ਹਾਂ ਮਲਾਈ ਛੋਲੇ, ਹੈ ਨਾ। ਲਾਹੌਰੀ ਚਨੇ ਜਿਹੜੇ ਹੁੰਦੇ ਆ ਨਾ, ਇਹ ਸਾਡੇ ਹੁੰਦੇ ਆ ਜੀ ਪਿੰਡੀ ਸ਼ੋਲੇ, ਬਹੁਤ ਹੀ ਸਵਾਦ ਬਣਦੇ ਆ। ਸਾਈਜ਼ 'ਚ ਦੇਖ ਸਕਦੇ ਹੋ ਛੋਟੇ ਹੁੰਦੇ। ਇੱਕ ਹੁੰਦੇ ਆ ਨਾ ਡੋਲਰ ਚਨਾ, ਜਿਹਨੂੰ ਕਹਿੰਦੇ ਕਾਬਲੀ ਚਨੇ, ਉਹਦਾ ਛਿਲਕਾ ਬਹੁਤ ਮੋਟਾ ਹੁੰਦਾ। ਇਹ ਵਾਲੇ ਛੋਲੇ ਬਹੁਤ ਸਵਾਦ ਬਣਦੇ, ਟਰਾਈ ਜ਼ਰੂਰ ਕਰਨਾ। ਇਹਨੂੰ ਬਣਾਉਣ ਵਾਸਤੇ ਅਸੀਂ ਕੀ ਕਰਨਾ ਜੀ, ਇੱਥੇ ਲਏ ਨੇ ਤਿੰਨ ਪਿਆਜ਼ ਰਫਲੀ, ਇਹਨਾਂ ਨੂੰ ਹਜੇ ਅਸੀਂ ਕੱਟਿਆ ਵੇ। ਸੱਤ ਅੱਠ ਕਲੀਆਂ ਲਸਣ ਦੀਆਂ ਲੈ ਲਈਆਂ ਨੇ, ਚਾਰ ਅਸੀਂ ਹਰੀਆਂ ਮਿਰਚਾਂ ਲੈ ਲਈਆਂ, ਛੋਟਾ ਜਿਹਾ ਟੁਕੜਾ ਅਦਰਕ ਦਾ ਲੈ ਲਿਆ। ਠੀਕ ਹੈ, ਹੁਣ ਆਪਾਂ ਇਹਨੂੰ ਪਿਆਜ਼ਾਂ ਨੂੰ ਇਸ ਤਰ੍ਹਾਂ ਹੱਥ ਵਾਲੇ ਚੌਪਰ 'ਚ ਪਾ ਕੇ ਬਿਲਕੁਲ ਬਰੀਕ ਕਰ ਲਿਆ। ਅਦਰਕ, ਲਸਣ ਤੇ ਹਰੀ ਮਿਰਚ ਨੂੰ ਵੀ ਬਰੀਕ ਕਰ ਲਿਆ। ਟਮਾਟਰਾਂ ਨੂੰ ਅਸੀਂ ਹੁਣ ਆਪਣੇ ਹਿਸਾਬ ਨਾਲ ਕੱਟਾਂਗੇ। ਠੀਕ ਹੈ ਜੀ, ਟਮਾਟਰ ਤੁਸੀਂ ਚਾਹੋ ਤਾਂ ਪੇਸਟ ਵੀ ਪਾ ਸਕਦੇ ਹੋ, ਮੈਂ ਬਰੀਕ ਬਰੀਕ ਕੱਟ ਲਿਆ। ਹਾਂਡੀ ਲਈ ਹੈ, ਵਿੱਚ ਪਾਤਾ ਤੇਲ, ਜੀਰਾ, ਹਿੰਗ। ਤੇਲ ਤੁਸੀਂ ਜਿਹੜਾ ਵੀ ਵਰਤਦੇ ਹੋ ਪਾ ਸਕਦੇ ਹੋ। ਜਿਹੜੇ ਪਿਆਜ਼ ਅਸੀਂ ਬਰੀਕ ਕੀਤੇ ਸੀ ਉਹ ਪਾਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਕਲਰ ਚੇਂਜ ਹੋ ਗਿਆ, ਹੁਣ ਅਸੀਂ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ ਜਿਹੜੀ ਬਰੀਕ ਕੀਤੀ ਹੋਈ ਸੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਠੀਕ ਹੈ, ਫਿਰ ਜਦੋਂ ਚੰਗੀ ਤਰ੍ਹਾਂ ਭੁੱਜ ਜਾਣਗੇ, ਹੁਣ ਪਾਵਾਂਗੇ ਮਸਾਲੇ, ਹਲਦੀ, ਦੇਗੀ ਮਿਰਚ ਤੇ ਦੋ ਚਮਚੇ ਧਨੀਆ ਪਾਊਡਰ ਦੇ। ਠੀਕ ਹੈ, ਫਿਰ ਇਹਨੂੰ ਆਪਾਂ ਕੀ ਕਰਨਾ, ਚੰਗੀ ਤਰ੍ਹਾਂ ਫਿਰ ਭੁੰਨ ਲੈਣਾ ਹੈਗਾ। ਕੱਚੇ ਮਸਾਲੇ ਨਹੀਂ ਰਹਿਣੇ ਚਾਹੀਦੇ ਬਿਲਕੁਲ ਵੀ। ਤੁਹਾਨੂੰ ਮੈਂ ਹਰ ਰੈਸਿਪੀ 'ਚ ਦੱਸਦੀ ਹਾਂ ਕਿ ਮਸਾਲੇ ਦਾ ਭੁੱਜਣਾ ਬਹੁਤ ਜ਼ਰੂਰੀ ਹੈ, ਸਬਜ਼ੀ ਤੁਹਾਡੀ ਤਾਂ ਹੀ ਸਵਾਦ ਬਣੇਗੀ। ਲੋ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਮਸਾਲੇ ਨੂੰ ਭੁੰਨਾਂਗੇ, ਥੋੜ੍ਹਾ ਥੋੜ੍ਹਾ ਪਾਈ ਜਾਵਾਂਗੇ ਨਾਲ ਨਾਲ। ਮਸਾਲਾ ਜਿਹੜਾ ਤੁਸੀਂ ਦੇਖੋਗੇ ਪਾਣੀ ਸੁੱਕਦਾ ਜਾਂਦਾ, ਮਸਾਲਾ ਫਿਰ ਗਾੜਾ ਹੋ ਜਾਂਦਾ ਹੈ। ਇੱਥੇ ਦੋ ਤਿੰਨ ਵਾਰੀ ਪਾਣੀ ਪਾ ਕੇ ਮਸਾਲੇ ਨੂੰ ਭੁੰਨ ਲਿਆ ਵਾ। ਹੁਣ ਅਸੀਂ ਜਿਹੜੇ ਕੱਟੇ ਹੋਏ ਟਮਾਟਰ ਹੈ ਉਹ ਪਾਤੇ ਆ। ਤੁਸੀਂ ਚਾਹੋ ਤੇ ਟਮਾਟਰਾਂ ਦਾ ਪੇਸਟ ਵੀ ਪਾ ਸਕਦੇ ਹੋ, ਮੈਨੂੰ ਥੋੜ੍ਹੇ ਟਮਾਟਰ ਇਹਦੇ ਵਿੱਚ ਇਸ ਤਰ੍ਹਾਂ ਹੀ ਚੰਗੇ ਲੱਗਦੇ ਆ। ਸਵਾਦ ਦੇ ਹਿਸਾਬ ਨਾਲ ਪਾਵਾਂਗੇ ਹੁਣ ਨਮਕ, ਠੀਕ ਹੈ, ਜਿੰਨਾ ਤੁਹਾਨੂੰ ਪਸੰਦ ਹੈ ਪਾਓ। ਫਿਰ ਪਾਣੀ ਪਾਵਾਂਗੇ, ਪਾਣੀ ਪਾ ਕੇ ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਛੋਲੇ ਮਸਾਲਾ ਹੈ, ਹੋਮਮੇਡ ਛੋਲੇ ਮਸਾਲਾ। ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ, ਦੇਖ ਲੈਣਾ। ਠੀਕ ਹੈ ਜੀ, ਮਸਾਲਾ ਪਾਤਾ, ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਨਾ ਮਿਕਸ ਕਰ ਲਿਆ। ਹੁਣ ਅਸੀਂ ਕੀ ਕਰਨਾ ਜੀ, ਇਹਦੇ ਵਿੱਚ ਰੇਜਾ ਆਉਣ ਦੇਣਾ, ਚੰਗੀ ਤਰ੍ਹਾਂ ਉਬਾਲ ਆਉਣ ਦੇਵਾਂਗੇ ਤਾਂ ਕਿ ਪਾਣੀ ਕੱਚਾ ਨਾ ਰਵੇ। ਉਧਰ ਜਿਹੜੇ ਅਸੀਂ ਛੋਲੇ ਉਬਾਲੇ ਸੀ ਨਾ, ਉਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਮੱਥ ਲਿਆ। ਥੋੜ੍ਹੇ ਜਿਹੇ ਨਾ ਰਲੇ ਮਿਲੇ ਛੋਲੇ ਚੰਗੇ ਲੱਗਦੇ ਨੇ, ਬਹੁਤੇ ਖੜ੍ਹੇ ਖੜ੍ਹੇ ਜਿਹੜੇ ਛੋਲੇ ਆ ਉਹ ਸਵਾਦ ਨਹੀਂ ਲੱਗਦੇ। ਠੀਕ ਹੈ, ਹੁਣ ਅਸੀਂ ਇਹਨੂੰ ਸਾਰੇ ਛੋਲਿਆਂ ਨੂੰ ਕੀ ਕਰਾਂਗੇ, ਮਸਾਲੇ ਵਿੱਚ ਪਾ ਦਾਂਗੇ। ਲੋ ਜੀ, ਇੱਥੇ ਛੋਲੇ ਪੈ ਗਏ ਨੇ। ਹੁਣ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਤੇ ਰੇਜਾ ਆਉਣ ਦੇਣਾ ਵਾ। ਜਿੰਨਾ ਸਾਡਾ ਪਾਣੀ ਚੰਗੀ ਤਰ੍ਹਾਂ ਪੱਕੇਗਾ, ਓਨੇ ਛੋਲੇ ਸਵਾਦ ਬਣਨਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ, ਕਿਉਂਕਿ ਸਾਡੇ ਆਲਮੋਸਟ ਛੋਲੇ ਤਿਆਰ ਨੇ, ਬਸ ਹੁਣ ਇਹਦੇ 'ਚ ਰੇਝੇ ਆਉਣ ਦੀ ਲੋੜ ਹੈ। ਕਲਰ ਤੁਸੀਂ ਦੇਖ ਸਕਦੇ ਹੋ, ਖੁਸ਼ਬੂ ਤੇ ਬਹੁਤ ਹੀ ਵਧੀਆ ਆ ਰਹੀ ਹੈ। ਬਾਕੀ ਜਦੋਂ ਤੁਸੀਂ ਖਾਓਗੇ ਨਾ, ਉਦੋਂ ਤੁਹਾਨੂੰ ਪਤਾ ਚੱਲੇਗਾ ਕਿ ਇੰਨੇ ਮਲਾਈਦਾਰ ਸੌਫਟ ਛੋਲੇ ਬਣਦੇ ਨੇ। ਇਹ ਸਾਡੇ ਹੈਗੇ ਆ ਜੀ ਲਾਹੌਰੀ ਚਨੇ, ਹੈ ਨਾ, ਛੋਟੇ ਛੋਲੇ ਜਿਹੜੇ ਹੁੰਦੇ ਨੇ, ਉਹ ਅਸੀਂ ਪਿੰਡੀ ਸ਼ੋਲੇ ਬਣਾਏ ਨੇ। ਪਿੰਡੀ ਸ਼ੋਲੇ ਬਣ ਕੇ ਤਿਆਰ ਹੈ। ਨਾਲ ਅਸੀਂ ਬਣਾਇਆ ਅਚਾਰੀ ਲੱਛਾ ਪਿਆਜ਼ ਤੇ ਨਾਲ ਆਪਾਂ ਬਣਾਈ ਹੈ ਖਸਤਾ ਪੂੜੀਆਂ। ਪੂੜੀਆਂ ਦੀ ਰੈਸਿਪੀ ਕੱਲ੍ਹ ਤੁਹਾਡੇ ਤੱਕ ਪਹੁੰਚ ਜਾਏਗੀ। ਠੀਕ ਹੈ ਜੀ, ਅੱਜ ਦੀ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਕਮੈਂਟ ਕਰੋ। ਚਲੋ ਜੀ, ਫਿਰ ਮਿਲਦੇ ਹਾਂ, ਤੱਕ thank you, bye bye.